ਭਿਆਨਕ ਸੜਕੀ ਹਾਦਸੇ ਦੇ ਵਿੱਚ ਮਾਂ ਤੇ ਪੁੱਤ ਦੋਵਾਂ ਦੀ ਇਕੱਠਿਆਂ ਜਾਨ ਚਲੀ ਗਈ ਹੈ। ਦਵਾਈ ਲੈ ਕੇ ਮਾਂ ਤੇ ਪੁੱਤ ਦੋਵੇਂ ਬਾਈਕ ਤੇ ਸਵਾਰ ਵਾਪਸ ਘਰ ਆ ਰਹੇ ਸਨ ਕਿ ਰਸਤੇ ਦੇ ਵਿੱਚ ਹੀ ਮੰਦਭਾਗਾ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ ਮਾਂ ਤੇ ਪੁੱਤ ਦੋਵੇਂ ਦੁਨੀਆ ਨੂੰ ਅਲਵਿਦਾ ਗਏ ਨੇ। ਮੰਦਭਾਗੀ ਖਬਰ ਫਿਰੋਜ਼ਪੁਰ ਦੀ ਹੈ, ਜਿੱਥੇ ਮਾਂ ਬਲਜੀਤ ਕੌਰ ਪੁੱਤ ਲਵਪ੍ਰੀਤ ਦੇ ਨਾਲ ਦਵਾਈ ਲੈਣ ਗਈ ਸੀ ਤੇ ਦੋਵੇਂ ਬਾਈਕ ਤੇ ਵਾਪਸ ਘਰ ਆ ਰਹੇ ਸਨ। ਗਲਤ ਸਾਈਡ ਤੋਂ ਆ ਰਹੇ ਛੋਟੇ ਹਾਥੀ ਨੇ ਬਾਈਕ ਨੂੰ ਟੱਕਰ ਮਾਰ ਦਿੱਤੀ ਹੈ, ਜਿਸ ਤੋਂ ਬਾਅਦ ਲਵਪ੍ਰੀਤ ਦੀ ਤਾਂ ਮੌਕੇ ਤੇ ਜਾਨ ਚਲੀ ਗਈ ਹੈ, ਕਿਉਂਕਿ ਖੂਨ ਜ਼ਿਆਦਾ ਨਿਕਲ ਗਿਆ ਸੀ ਤੇ ਮਾਂ ਨੂੰ ਹਸਪਤਾਲ ਲਿਜਾਇਆ ਗਿਆ, ਪਰ ਰਸਤੇ ਦੇ ਵਿੱਚ ਮਾਂ ਨੇ ਵੀ ਦਮ ਤੋੜ ਦਿੱਤਾ ਹੈ। ਐਕਸੀਡੈਂਟ ਦੌਰਾਨ ਮਾਂ ਪੁੱਤ ਦੀ ਮੌਤ ਹੋਈ ਹੈ ਤੇ ਸਾਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਪੁਲਿਸ ਨਾਲ ਗੱਲਬਾਤ ਕਰਦਿਆਂ ਪੁਲਿਸ ਨੇ ਦੱਸਿਆ ਕਿ ਆਟੋ ਚਾਲਕ ਗਲਤ ਸਾਈਡ ਤੋਂ ਆ ਰਿਹਾ ਸੀ, ਜੋ ਸਿੱਧਾ ਆ ਕੇ ਨਾ ਮਾਂ ਬੇਟੇ ਦੇ ਵਿੱਚ ਵੱਜਿਆ, ਜਿਸ ਕਾਰਨ ਕਿ ਇਹ ਵੱਡਾ ਹਾਦਸਾ ਵਾਪਰ ਗਿਆ। ਤਾਂ ਇਸ ਬਾਬਤ ਆਟੋ ਚਾਲਕ ਤੇ ਪਰਚਾ ਦਰਜ ਕਰ ਕਾਰਵਾਈ ਕੀਤੀ ਜਾ ਰਹੀ ਹੈ। ਮੰਦਭਾਗੀ ਖਬਰ ਫਿਰੋਜ਼ਪੁਰ ਦੀ ਹੈ, ਜਿੱਥੇ ਅੱਖਾਂ ਸਾਹਮਣੇ ਪੁੱਤ ਦੀ ਜਾਨ ਗਈ ਹੈ ਤਾਂ ਰਸਤੇ ਦੇ ਵਿੱਚ ਫਿਰ ਮਾਂ ਨੇ ਵੀ ਦਮ ਤੋੜ ਦਿੱਤਾ।
ਮੇਰਾ ਇੱਕ ਭਤੀਜਾ ਸੀ, ਇੱਕ ਮੇਰੇ ਤੋਂ ਵੱਡੀ ਭਾਬੀ ਸੀ ਮੇਰੀ। ਇਹ ਆਰਫਕਿਆ ਤੋਂ ਆਪਦੇ ਕੋਈ ਟੈਸਟ ਕਰਾ ਕੇ ਆ ਰਹੇ ਸੀ, ਹੋਰ ਘਰ ਦਾ ਘਰੇਲੂ ਸੌਦਾ ਲੈ ਕੇ ਆ ਰਹੇ ਸੀ। ਇਹ ਬੱਗੇ ਵਾਲੇ ਦੇ ਕੋਲ ਸਿਵਿਆਂ ਦੇ ਨਾਲ ਛੋਟਾ ਹਾਥੀ ਉਧਰੋਂ ਬੰਡਾਲੇ ਵਾਲੀ ਸਾਈਡ ਤੋਂ ਤੇਜ਼ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਸੀ। ਪਤਾ ਨਹੀਂ ਉਹਨੇ ਡਰਿੰਕ ਕੀਤੀ ਜਾਂ ਕੋਈ ਮੈਡੀਕਲ ਨਸ਼ਾ ਕੀਤਾ ਸੀ। ਉਹ ਜਾ ਕੇ ਹੀ ਜਿਹੜੇ ਆ ਖੱਬੇ ਹੱਥ ਜਾ ਕੇ ਜਿਹੜੀ ਟੱਕਰ ਮਾਰੀ ਹੈ, ਹਾਲੇ ਕਿ ਉਹਦੀ ਉਹ ਬਣਦੀ ਨਹੀਂ ਸੀ, ਜਿਹੜੀ ਸਾਈਡ ਨਹੀਂ ਬਣਦੀ, ਓਵਰ ਸਾਈਡ ਮਾਰ ਕੇ ਉੱਥੇ ਖੰਭਾ ਵੀ ਪਿਆ ਵਾ, ਖੰਭਾ ਵੀ ਇੰਨੇ ਜ਼ੋਰ ਦੇ ਨਾਲ ਤੋੜਿਆ, ਜਿਹੜੇ ਮੌਕੇ ਤੇ ਹੀ ਲੈ ਕੇ ਗਏ ਫਿਰ ਵੀ, ਪਰ ਦਮ ਛੱਡ ਗਏ।
ਬੱਚੇ ਦੀ ਕਿੰਨੀ ਕੁ ਉਮਰ ਕਿੰਨੀ ਸੀ ਬੱਚੇ ਦੀ?
17 ਤੋਂ 18 ਸਾਲ ਹੀ।
ਅੱਛਾ, ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੋ ਰਿਹਾ ਹੈ? ਤੁਸੀਂ ਕਿੰਨੇ ਭਰਾ ਹੋ?
ਅਸੀਂ ਦੋ ਭਰਾ ਵਾਂ। ਮੇਰੀ ਮਿੱਸੀ ਦੀ ਪਹਿਲਾਂ ਡੈਥ ਹੋਈ ਹੈ, ਉਹਨਾਂ ਨੂੰ ਕੈਂਸਰ ਦੇ ਨਾਲ। ਬਸ ਇਹੀ ਹੀ ਭਾਬੀ ਜੀ। ਇੱਕ ਨਹੀਂ ਜੀ, ਮੇਰੇ ਦੋ ਬੇਟੇ ਨੇ।
ਤੁਹਾਡੇ ਬੱਚਿਆਂ ਨੇ ਵੀ ਇਹ ਪਾਲ ਰਹੇ ਸੀ? ਤੁਹਾਡੇ ਬੱਚਿਆਂ ਨੇ ਫਿਰ ਪਾਲ ਇਹ ਪਾਲ ਰਹੇ ਸੀ?
ਪਾਰ ਪਾਏ ਹੋ ਪਾਰ ਰਹੇ ਸੀ, ਮੇਰੀ ਭਾਬੀ ਪਾਲ ਰਹੀ ਸੀ। ਜੋ ਇੱਕ ਇਹਦਾ ਬੇਟਾ ਹੈ ਤੇ ਇੱਕ ਇਹਦੀ ਬੇਟੀ ਹੈ। ਬੇਟੀ ਜਿਹੜੀ ਇਹਦੀ 6 ਸਾਲ ਦੀ ਹੈ, ਬੇਟਾ ਜਿਹੜਾ ਨਾਲ ਹੀ ਮੌਕੇ ਤੇ ਦਮ ਛੱਡ ਗਿਆ। ਮੰਗ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ ਪ੍ਰਸ਼ਾਸਨ ਤੋਂ, ਹੀ ਤੇ ਇਹ ਮੰਗ ਕਰਦੇ ਹਾਂ।
ਇਹ ਜੀ ਆਰਫਕੇ ਤੋਂ ਦਵਾਈ ਲੈ ਕੇ ਦੋਵੇਂ ਮਾਂ ਪੁੱਤ ਆ ਰਹੇ ਸੀ ਜੀ, ਤੇ ਰਸਤੇ ਦੇ ਵਿੱਚ ਛੋਟਾ ਹਾਥੀ ਬਹੁਤ ਤੇਜ਼ ਰਫ਼ਤਾਰ ਆ ਰਿਹਾ ਸੀ ਪੱਟੀ ਵਾਲੀ ਸਾਈਡ ਤੋਂ। ਪਤਾ ਨਹੀਂ ਜੀ ਉਹਨੇ ਕੋਈ ਨਸ਼ਾ ਕੀਤਾ ਸੀ ਕਿ ਕੋਈ ਗੋਲੀ ਗੱਟਾ ਖਾਧਾ ਸੀ, ਤੇ ਬਹੁਤ ਤੇਜ਼ ਇਹ ਖੰਭਾ ਵੀ ਪੁੱਟ ਦਿੱਤਾ, ਇੰਨੀ ਤੇਜ਼ ਇਹਨਾਂ ਦੇ ਵਿੱਚ ਆਣ ਕੇ ਟੱਕਰ ਮਾਰਤੀ ਹੈ ਜੀ।
ਇਹ ਕਾਹਦੇ ਤੇ ਸੀ ਦੋਨੇ ਮਾਂ ਪੁੱਤ?
ਇਹ ਮੋਟਰਸਾਈਕਲ ਤੇ ਆ ਰਹੇ ਸੀ ਜੀ।
ਤੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ ਜੀ?
ਪਰਿਵਾਰ ਦੇ ਵਿੱਚ ਰੋਟੀ ਪਾਣੀ ਵਾਲਾ ਇਹੋ ਹੀ ਸੀ ਜੀ। ਇਹਨਾਂ ਦੀ ਵੱਡੀ ਦਰਾਣੀ ਜਿਹੜੀ ਸੀ, ਉਹਦੀ ਵੀ ਮੌਤ ਹੋ ਚੁੱਕੀ ਸੀ।
ਪਹਿਲਾਂ ਹੋਈ ਸੀ?
ਉਹਨਾਂ ਦੇ, ਹਾਂਜੀ, ਉਹਨਾਂ ਦੇ ਬੱਚੇ ਵੀ ਇਹੋ ਹੀ ਸੰਭਾਲ ਰਹੀ ਸੀ। ਹਾਂਜੀ।
ਇਹਨਾਂ ਦੇ ਆਪਦੇ ਬੱਚੇ ਖੁਦ ਦੇ ਕਿੰਨੇ ਸੀ?
ਇਹਨਾਂ ਦੇ ਆਪਦੇ ਦੋ ਬੱਚੇ ਜੀ।
ਬੇਟੇ ਦੀ ਡੈਥ ਨਾਲ ਹੀ ਹੋ ਗਈ।
ਇੱਕ ਬੇਟੇ ਦੇ ਨਾਲ ਹੋ ਗਈ, ਗੁੜੀਆ ਛੋਟੀ ਜੀ।
ਤੇ ਬੇਟਾ ਪੜ੍ਹਦਾ ਸੀਗਾ?
ਹਾਂਜੀ, ਪਲੱਸ 2।
12ਵੀਂ ਕਲਾਸ।
ਪਲੱਸ 2 ਚ ਪੜ੍ਹਦਾ ਸੀਗਾ।
ਹਾਂਜੀ।
ਤੇ ਕੀ ਮੰਗ ਕੀ ਕਰਦੇ?
ਅਸੀਂ ਤਾਂ ਜੀ ਇਨਸਾਫ ਚਾਹੀਦਾ ਸਾਨੂੰ ਜੀ।
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਲਿਆ ਜਾਵੇ।
ਹਾਂਜੀ, ਮਾਮਲਾ ਦਰਜ ਕਰ ਲਿਆ ਜੀ, ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਲਵਪ੍ਰੀਤ ਸਿੰਘ ਨਿਹਾਲਾ ਲਵੇਰਾ ਤੇ ਉਹਦੀ ਮਾਤਾ ਬਲਜੀਤ ਕੌਰ ਸੀ, ਕੋਈ ਮੋਟਰਸਾਈਕਲ ਤੇ ਦਵਾਈ ਲੈਣ ਆਏ ਸੀ ਆਰਫ ਤੋਂ। ਰਸਤੇ ਦੇ ਵਿੱਚ ਬੱਗੇ ਕੇ ਕੋਲੇ ਐਕਸੀਡੈਂਟ ਹੋ ਗਿਆ, ਛੋਟੇ ਹਾਥੀ 'ਚ ਵੱਜੇ ਆ ਤੇ ਇਹਨਾਂ ਦੀ ਕਾਰਵਾਈ ਪਰਚਾ ਦਰਜ ਕਰਤਾ ਤੇ ਜਿਹੜੀ ਪੋਸਟਮਾਰਟਮ ਕਰਵਾ ਕੇ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਇਹਨਾਂ ਦੀ ਮੌਤ ਕੀ ਉੱਥੇ ਹੀ ਹੋ ਗਈ ਸੀ ਜਾਂ ਹਸਪਤਾਲ ਦਾਖਲ ਕਰਵਾਇਆ ਗਿਆ ਸੀ?
ਨਹੀਂ ਜੀ, ਰਸਤੇ ਦੇ ਵਿੱਚ ਹੋ ਗਈ, ਉੱਥੋਂ ਫਿਰੋਜ਼ਪੁਰ ਲਿਆ ਰਹੇ ਸੀਗੇ। ਹਾਂਜੀ।
ਤੇ ਹੁਣ ਪੋਸਟਮਾਰਟਮ ਕਰਕੇ ਤੇ ਪਰਚਾ ਦਰਜ ਹੋ ਗਿਆ?
ਹਾਂਜੀ, ਮੁਕੱਦਮਾ ਨੰਬਰ 25 ਦਰਜ ਕਰਤਾ ਜੀ, ਐਕਸੀਡੈਂਟ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਗ੍ਰਿਫਤਾਰ ਵੀ ਕੋਈ ਹੋਇਆ ਡਰਾਈਵਰ ਤੇ ਜਾਂ ਨਹੀਂ?
ਨਹੀਂ ਜੀ, ਉਹ ਮੌਕੇ ਤੋਂ ਜਿਹੜਾ ਡਰਾਈਵਰ ਫਰਾਰ ਹੋ ਗਿਆ ਸੀਗਾ।